Mohali ਦੇ ਗਮਾਡਾ ਦੇ ਤੇ ਨਗਰ ਨਿਗਮ ਵੱਲੋਂ ਅੱਜ ਡਿਮੋਲੀਸ਼ਨ ਡਰਾਈਵ ਜਿਹੜੀ ਆ ਉਹ ਚਲਾਈ ਗਈ। Mohali ਦੇ 7 ਫੇਸ ਇਲਾਕੇ ਦੀਆਂ ਤਸਵੀਰਾਂ ਨੇ। ਮੈਂ ਆਪਣੇ ਸਹਿਯੋਗੀ ਧਨੰਜੇ ਨੂੰ ਕਹਾਂਗਾ ਇਸ ਪਾਸੇ ਵੀ ਜਿਹੜਾ ਰੁਕ ਕਰੇ, ਕਿਉਂਕਿ ਇੱਥੇ ਉਹਨਾਂ ਘਰਾਂ ਦੇ ਬਾਹਰ ਜਿੱਥੇ ਪਹਿਲਾਂ ਗੇਟ ਬਾਹਰ ਨੂੰ ਲੱਗੇ ਸੀ ਜਾਂ ਜਾਲੀਆਂ ਜਿਹੜੀਆਂ ਨੇ ਉਹ ਵਧਾ ਕੇ ਲਾਈਆਂ ਸੀਗੀਆਂ, ਉਸ ਨੂੰ ਨਗਰ ਨਿਗਮ ਔਰ ਗਮਾਡਾ ਦੇ ਅਧਿਕਾਰੀਆਂ ਵੱਲੋਂ ਹਟਾਇਆ ਜਾ ਰਿਹਾ। ਔਰ ਜਿਹੜੇ ਰਿਹਾਇਸ਼ੀ ਇਲਾਕੇ ਨੇ ਉਹਨਾਂ ਲੋਕਾਂ ਨੂੰ ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਤੁਹਾਨੂੰ ਜਿਹੜਾ ਨੋਟਿਸ ਹੈ ਜਾਂ ਫਿਰ ਜਿਹੜੀ ਵਾਰਨਿੰਗ ਹੈ ਉਹ ਦਿੱਤੀ ਗਈ ਸੀਗੀ। ਔਰ ਇਹ ਜਿਹੜੇ ਘਰ ਨੇ ਦੇਖੋ ਵੀ ਹੁਣ ਉਹ ਘਰਾਂ ਦੇ ਬਾਹਰ ਜਿਹੜੇ ਗੇਟ ਲੱਗੇ ਹੋਏ ਸੀ ਉਹਨਾਂ ਨੂੰ ਲਾਹੁਣ ਦੇ ਲਈ ਮਜਬੂਰ ਨੇ ਜਾਂ ਫਿਰ ਤੋੜਨ ਦੇ ਲਈ ਮਜਬੂਰ ਨੇ, ਕਿਉਂਕਿ ਜ਼ਾਹਰ ਜੀ ਗੱਲ ਹੈ ਕਿ ਜਿਨ੍ਹਾਂ ਦੇ ਘਰਾਂ ਦੇ ਬਾਹਰ ਕੋਈ ਹਿੰਜ ਵੀ ਲੱਗੀ ਹੋਈ ਹੈ ਤਾਂ ਉਹ ਘਰ ਜਿਹੜੇ ਨੇ ਉਹਨਾਂ ਨੂੰ ਵੀ ਇੱਥੋਂ ਜਿਹੜਾ ਤੋੜਿਆ ਜਾ ਰਿਹਾ ਬਾਹਰਲੇ ਪਾਸੇ ਤੋਂ ਜਿਹੜੇ ਗੇਟ ਲੱਗੇ ਹੋਏ ਨੇ। ਤਾਂ ਇਹ ਡਿਮੋਲੀਸ਼ਨ ਡਰਾਈਵ ਜਿਹੜੀ ਹੈ ਜਿੱਥੇ ਲੋਕ ਹੁਣ ਕਿਤੇ ਨਾ ਕਿਤੇ ਇਹ ਜਿਹੜੀ ਤਸਵੀਰਾਂ ਨੇ ਤਾਂ ਉਹ ਕਿਤੇ ਨਾ ਕਿਤੇ ਲੋਕ ਵੀ ਜ਼ਰੂਰ ਇਸ ਚੀਜ਼ ਤੋਂ ਪਰੇਸ਼ਾਨ ਨਜ਼ਰ ਆਉਂਦੇ ਨੇ। ਔਰ ਪੁਲਿਸ ਜਿਹੜੀ ਹੈ ਉਹ ਵੀ ਨਫਰੀ ਪੁਲਿਸ ਦੀ ਵੀ ਤੈਨਾਤ ਕੀਤੀ ਹੋਈ ਹੈ। ਤਾਂ ਜਿਹੜੇ ਲੋਕ ਸੀਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਦੇਖੋ ਪੂਰਾ ਜਿਹੜਾ ਇਹ ਇੱਥੋਂ ਫੁੱਟਪਾਥ ਹੈ ਇੱਕ ਤਰੀਕੇ ਦਾ। ਤੁਹਾਨੂੰ ਪਹਿਲਾਂ ਦੱਸਿਆ ਸੀ ਇਹਨਾਂ ਨੇ ਵੀ ਇੱਥੋਂ ਹਟਾ ਦਿਓ ਜਾਂ ਆਪਣੇ ਆਪ?
ਨਹੀਂ।
ਨਹੀਂ ਦੱਸਿਆ ਜੀ, ਆਪਣੇ ਆਪ ਹੀ ਆ ਕੇ ਹਟਾਤਾ।
ਇੰਟੀਮੇਟ ਕੀਤਾ ਹੁੰਦਾ ਆਪ ਹੀ ਤਰਵਾ ਲੈਂਦੇ ਅਸੀਂ।
ਅਸੀਂ ਆਪ ਹੀ ਉਤਰਵਾ ਲੈਂਦੇ ਨਾ, ਜੇ ਕਿਹਾ ਸਹੀ ਨਹੀਂ ਇਹਨਾਂ ਨੇ।
ਤੁਸੀਂ ਕੀ ਲੱਗਦਾ ਤੁਹਾਨੂੰ, ਮੰਨਦੇ ਕੀ ਹੋ ਵੀ ਇਹ ਸਹੀ ਹੈ ਜਾਂ ਗਲਤ ਹੈ? ਇੱਕ ਤਰੀਕੇ ਦੇ ਨਾਲ ਮੰਨਿਆ ਵੀ ਚਲੋ ਸੜਕ ਤੁਸੀਂ ਮੱਲੀ ਹੋਈ ਹੈ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਪ੍ਰਸ਼ਾਸਨ ਨੇ ਪਹਿਲਾਂ ਆ ਕੇ ਕਿਹਾ ਸੀਗਾ ਵੀ ਇਹਨੂੰ ਹਟਾ ਦਿਓ ਜਾਂ ਸਿੱਧਾ ਆ ਕੇ ਹੀ ਤੋੜ ਦਿੱਤਾ?
ਨਹੀਂ, ਕੋਈ ਨੋਟਿਸ ਨਹੀਂ ਆਇਆ ਸਾਨੂੰ,
ਨਹੀਂ, ਨੋਟਿਸ ਕੋਈ ਨਹੀਂ ਆਇਆ। ਦੱਸਿਆ ਹੁੰਦਾ ਤਾਂ ਅਸੀਂ ਆਪੇ ਉਤਰਵਾ ਲੈਂਦੇ, ਸਾਨੂੰ ਕਿਹੜਾ ਉਹ ਸੀਗਾ ਹਨਾ।
ਕੋਈ ਨੋਟਿਸ ਨਹੀਂ ਆਇਆ ਸਾਨੂੰ।
ਕੋਈ ਨੋਟਿਸ ਨਹੀਂ ਆਇਆ।
ਹਾਂਜੀ।
ਕੀ ਮੰਨਦੇ ਹੋ ਸਰਕਾਰ ਦੀ ਕਾਰਗੁਜ਼ਾਰੀ ਹੈ ਜਿਹੜੀ ਕਾਰਵਾਈ ਹੈ ਗਲਤ ਹੈ?
ਦੇਖੋ ਠੀਕ ਹੈ ਜੀ, ਐਸੀ ਕੋਈ ਗੱਲ ਨਹੀਂ ਹੈਗੀ, ਪਰ ਇੰਟੀਮੇਟ ਕਰਨਾ ਚਾਹੀਦਾ ਸੀਗਾ, ਲੋਕਾਂ ਦਾ ਨੁਕਸਾਨ ਨਾ ਹੁੰਦਾ। ਠੀਕ ਹੈ ਨਾ, ਅਸੀਂ ਆਪ ਖੁਲਵਾ ਲੈਂਦੇ, ਇੰਟੀਮੇਸ਼ਨ ਤਾਂ ਕੋਈ ਹੈ ਹੀ ਨਹੀਂ ਹੈ।
ਹੁਣ ਨਾਲ ਇਹ ਬੰਦੇ ਲੈ ਕੇ ਆਏ ਸੀ ਜਿਹੜੇ ਵੱਢਦੇ ਫਿਰ ਨਾਲ ਵੱਢੇ ਜਾਂਦੇ ਆ, ਨਾਲ ਜੇਸੀਬੀਆਂ ਨਾਲ ਨੇ।
ਨਹੀਂ, ਉਹ ਤਾਂ ਹੈ ਹੀ ਹੈ, ਹੁਣ ਨਾਲ ਲੈ ਕੇ ਆਏ ਆ, ਅਸੀਂ ਆਪਣੇ ਹਿਸਾਬ ਨਾਲ ਕਰਵਾ ਲੈਂਦੇ। ਹੁਣ ਜਿੱਦਾਂ ਦੇਖੋ ਇੱਥੇ ਵਿੰਗਾ ਟੇਢਾ ਕਰਕੇ ਸਿੱਟ ਕੇ ਚਲੇ ਗਏ ਹੈਗੇ ਆ, ਹੁਣ ਇਹਨੂੰ ਇੱਕਦਮ ਕਿੱਥੋਂ ਕਰਾਈਏ? ਅਸੀਂ ਪ੍ਰੋਪਰ ਢੰਗ ਨਾਲ ਇਹਨੂੰ ਅਸੀਂ ਕਰਵਾ ਲੈਂਦੇ ਇਹਨੂੰ।
ਬਿਲਕੁਲ ਬਿਲਕੁਲ। ਤਾਂ ਇੱਕ ਪਾਸੇ ਜਿਹੜੇ ਇਸ ਪਾਸੇ ਵੀ ਮੈਂ ਆਪਣੇ ਸਹਿਯੋਗੀ ਧਨੰਜੇ ਨੂੰ ਕਹਾਂ ਜ਼ਰੂਰ ਦਿਖਾਵੇ, ਕਿਉਂਕਿ ਲੋਕਾਂ ਨੂੰ ਜ਼ਰੂਰ ਇੱਕ ਪਾਸੇ ਪਰੇਸ਼ਾਨੀ ਤਾਂ ਹੈਗੀ ਹੈ, ਪਰ ਇਹ ਜਿਹੜੇ ਅਧਿਕਾਰੀ ਨੇ, ਕਰਮਚਾਰੀ ਨੇ, ਨਾਲ ਜਿਹੜੇ ਐਡਵੋਕੇਟਸ ਨੇ ਉਹ ਬਿਲਕੁਲ ਨਾਲ ਮੌਕੇ ਦੇ ਉੱਪਰ ਮੌਜੂਦ ਨੇ। ਔਰ ਜਿਹੜੇ ਕਾਰਨਰ ਦੇ ਉੱਪਰ ਜਿਹੜੇ ਘਰ ਨੇ ਜਾਂ ਜਿਨ੍ਹਾਂ ਦੇ ਘਰਾਂ ਦੇ ਬਾਹਰ ਹਿੰਜ ਲੱਗੀ ਹੋਈ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਇਸ ਪ੍ਰਕਿਰਿਆ ਨੂੰ, ਕਿਉਂਕਿ ਇਹ ਹੁਣ ਸ਼ੈੱਡ ਜਿਹੜਾ ਲੱਗਿਆ ਹੋਇਆ, ਇਹ ਸ਼ੈੱਡ ਨੂੰ ਵੀ ਉਤਰਵਾਇਆ ਇੱਥੋਂ ਜਾ ਤਾਂ ਰਿਹਾ, ਤਾਂ ਨਾਲ ਦੀ ਨਾਲ ਜਿਹੜੇ ਲੋਕ ਨੇ ਉਹ ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਸਾਨੂੰ ਹਾਈ ਕੋਰਟ ਦਾ ਜਿਹੜਾ ਆਰਡਰ ਹੈਗਾ ਔਰ ਉਸ ਆਰਡਰ ਦੇ ਮੱਦੇਨਜ਼ਰ ਜਿਹੜਾ ਅਸੀਂ ਇਸ ਜਗ੍ਹਾ ਦੇ ਉੱਪਰੋਂ ਇਹ ਹਟਾ ਰਹੇ ਹਾਂ। ਪਰ ਜੇ ਅਸੀਂ ਦੇਖੀਏ ਵੀ ਹਟਾਉਣ ਦੀ ਕਵਾਇਦ ਕੀ ਹੈ, ਹਟਾਉਣ ਦੀ ਪ੍ਰਕਿਰਿਆ ਜਿਹੜੀ ਹੈ ਉਹ ਕੀ ਹੈ, ਜੇਸੀਬੀ ਦੇ ਨਾਲ ਲੱਗ ਕੇ ਤਾਂ ਜਿਹੜਾ ਇਹ ਪ੍ਰਕਿਰਿਆ ਜਿਹੜੀ ਹੈ, ਤਾਂ ਤੁਹਾਡੇ ਵੀ ਘਰ ਦੇ ਹਟਾਇਆ ਬਾਹਰੋਂ?
ਹਾਂ, ਸਾਡੇ ਘਰ ਦਾ ਨਾ ਉਹਨੇ ਅਲਾਊਡ ਥੋੜੀ ਨਾ ਤੋੜਨਾ।
ਹੁਣ ਕਾਰਨਰ ਵੇ, ਕਾਰਨਰ ਦੇ ਵਿਚਕਾਰ ਤੇ ਦੇਖੋ ਸਾਫ ਸਫਾਈ ਕਰਕੇ ਹੈਜ ਬਣਾਈ ਹੋਈ ਹੈ, ਕੋਈ ਅਨਆਥੋਰਾਈਜ਼ ਨਹੀਂ ਹੈ। ਕਾਰਨਰ ਦੇ ਪਲਾਟਸ ਨੇ, ਕਾਰਨਰ ਦੀ ਪੈਸੇ ਦਿੱਤੇ ਹੋਏ ਨੇ।
ਨਹੀਂ, ਜਿਹੜਾ ਹਿੰਜ ਇੱਥੋਂ ਹਟਾਈ ਹੈ, ਇਹ ਤੁਹਾਡਾ ਆਪਣੀ ਹਦੂਦ ਹੈ, ਤੁਹਾਡੀ ਹੱਦ ਹੈ ਘਰ ਦੀ, ਤੁਸੀਂ ਇਹਦੀ ਜਗ੍ਹਾ ਖਰੀਦੀ ਹੋਈ ਹੈ?
ਜਗ੍ਹਾ ਖਰੀਦੀ ਨਹੀਂ ਹੁੰਦੀ ਜੀ, ਪਰ ਜਿਹੜਾ ਕਾਰਨਰ ਹੁੰਦਾ ਉਹਦੇ ਨਾਲ ਕਾਰਨਰ ਦੀ ਜਿਹੜੀ ਜ਼ਮੀਨ ਹੁੰਦੀ ਹੈ, ਜਿਹੜਾ ਉਹਨੂੰ ਉਹ ਨਾਲ ਉਹਨੂੰ ਅਲਾਟ ਹੋਈ ਹੁੰਦੀ ਕਿ ਇਹਨੂੰ ਮੇਨਟੇਨ ਕਰਕੇ ਰੱਖੋ, ਜਾਂ ਤੇ ਗਵਰਨਮੈਂਟ ਆਪ ਮੇਨਟੇਨ ਕਰ ਲਵੇ, ਮੇਨਟੇਨ ਕੀਤੀ ਹੋਈ ਹੈ। ਕੋਈ ਇਹਦੇ 'ਚ ਕੋਈ ਅਨਆਥੋਰਾਈਜ਼ ਵਾਲੀ ਕੋਈ ਗੱਲ ਨਹੀਂ ਹੈ।
ਗਵਰਨਮੈਂਟ ਦੇ ਆਰਡਰਸ ਨੇ, ਜਿਹੜੀ 5 ਫੁੱਟ ਜਗ੍ਹਾ ਛੱਡ ਕੇ ਬਰਮ ਮਿਲਦੀ ਹੈ, ਉਹ ਕਾਰਨਰ ਪਲਾਟ ਦੇ ਹੀ ਮੇਨਟੇਨ ਕਰਨਾ ਪੈਂਦਾ। ਗ੍ਰੀਨ ਬੈਲਟ ਏਰੀਆ ਉਹਨੂੰ ਆਪਾਂ ਕਹਿੰਦੇ ਆ। 5 ਫੁੱਟ ਸੜਕ ਤੋਂ ਛੱਡ ਕੇ ਜੇ ਇਹ ਜਿਹੜਾ ਏਰੀਆ ਵੈਸਦਾ, ਉਹ ਕਾਰਨਰ ਪਲਾਟ ਹੈ।
ਜਿਵੇਂ ਛੱਡੀ ਹੋਈ ਹੈ, ਜਿਵੇਂ ਕਾਰਨਰ ਜਗ੍ਹਾ ਛੱਡੀ ਹੋਈ ਹੈ।
ਆ 5 ਫੁੱਟ ਛੱਡੀ ਹੋਈ ਹੈ ਏਰੀਆ ਇਹਨਾਂ ਨੇ, ਠੀਕ ਹੈ। ਉਸ ਤੋਂ ਅੱਗੇ ਜਿੰਨਾ ਕਾਰਨਰ ਦਾ ਬਣਦਾ, ਉਹ ਮੇਨਟੇਨ ਕਰਕੇ ਰੱਖਣਗੇ। ਇਹ ਬਾਏ ਲਾਜ਼ ਸਾਡੀ ਰਜਿਸਟਰੀ ਦੇ ਵਿੱਚ, ਮੈਪਿੰਗ ਦੇ ਵਿੱਚ ਮੈਂਸ਼ਨਡ ਹੈ। ਤੇ ਜਿੱਦਾਂ ਇਹਨਾਂ ਨੇ 2.5 ਫੁੱਟ ਦੀ, ਜੋ ਗਵਰਨਮੈਂਟ ਕਹਿੰਦੀ ਹੈ, ਗਮਾਡਾ ਕਹਿੰਦੀ ਹੈ 2.5 ਫੁੱਟ ਦੀ, ਘੱਟੋ ਘੱਟ ਤੁਸੀਂ 2.5 ਫੁੱਟ ਇੰਚ ਆਪਾਂ ਹਾਈਟ ਦੀ ਕਰ ਸਕਦੇ ਹਾਂ ਹਾਈਟ ਲਈ।
ਇਹ ਤਾਂ ਕਹਿੰਦੇ ਜ਼ਿਆਦਾ ਹੀ ਹੈ।
ਨਹੀਂ, ਅਗਰ ਜ਼ਿਆਦਾ ਹੈ ਤਾਂ ਨੋਟਿਸ ਦੇਣ ਪਹਿਲਾਂ, ਵਿਦਆਊਟ ਨੋਟਿਸ ਨਹੀਂ।
ਪਹਿਲਾਂ ਕਿਸੇ ਨੂੰ ਦੱਸਿਆ ਨਹੀਂ ਕਿਸੇ ਨੂੰ ਵੀ ਕਹੇ ਢਾਉਣੇ ਹੈ ਜਾਂ ਨਹੀਂ?
ਨਹੀਂ, ਅਗਰ ਇਹ ਦੱਸ ਵੀ ਰਹੇ ਨੇ ਤਾਂ ਪਬਲਿਕ ਨੋਟਿਸ ਦਾ ਮਤਲਬ ਆ ਨਹੀਂ ਹੁੰਦਾ ਕਿ ਤੁਸੀਂ ਨਿਊਜ਼ਪੇਪਰ 'ਚ ਆਪਾਂ ਮੈਂਸ਼ਨ ਕਰ ਦਈਏ, ਕਿਉਂਕਿ ਹਰ ਕੋਈ ਨਿਊਜ਼ਪੇਪਰ ਨਹੀਂ ਪੜ੍ਹਦਾ, ਠੀਕ ਹੈ। ਸਭ ਤੋਂ ਵੱਡੀ ਗੱਲ ਹੈ, ਬਜ਼ੁਰਗ ਹੈ ਮੁਹੱਲੇ ਦੇ ਵਿੱਚ, ਠੀਕ ਹੈ, ਕੁਝ ਨਹੀਂ ਨਿਊਜ਼ਪੇਪਰ ਪੜ੍ਹ ਸਕਦੇ। ਘਰੇ ਆ ਕੇ ਤੁਸੀਂ ਨੋਟਿਸ ਦਿਓ ਕਿ ਆਹ ਚੀਜ਼ ਹੈ, ਆਪਾਂ ਤੁਹਾਨੂੰ ਫਾਈਨ ਲਗਾ ਰਹੇ ਹਾਂ, ਠੀਕ ਹੈ। ਪਹਿਲਾਂ ਨੋਟਿਸ ਦਿਓ, ਅਗਰ ਨਹੀਂ ਬੰਦਾ ਫਾਈਨ ਭਰਦਾ, ਨਹੀਂ ਉਹ ਉਸ ਚੀਜ਼ ਨੂੰ ਕਰਦਾ, ਤਾਂ ਆ ਕੇ ਡੈਮੋਲੀਸ਼ਨ ਕਰਨ। ਸੁਪਰੀਮ ਕੋਰਟ ਦੇ ਵੀ ਆਰਡਰਸ ਹੈ। ਹੁਣ ਰੀਸੈਂਟਲੀ ਜਿਹੜੇ ਸੀਗੇ ਆਪਣਾ ਯੂਪੀ ਦੇ ਵਿੱਚ ਡਿਮੋਲੀਸ਼ਨ ਲਈ ਗਏ ਸੀਗੇ ਤੇ ਸੁਪਰੀਮ ਕੋਰਟ ਦੇ ਆਰਡਰ ਆਏ ਸੀਗੇ ਆਹ ਚੀਜ਼ ਲਈ ਕਿ ਤੁਸੀਂ ਕਿਸੇ ਵੀ ਸੁਸਾਇਟੀ ਦੇ ਵਿੱਚ ਜਾ ਕੇ ਇੱਦਾਂ ਡਿਮੋਲੀਸ਼ਨ ਨਹੀਂ ਕਰ ਸਕਦੇ।
ਹੁਣ ਫਿਰ ਤੁਸੀਂ ਕੋਈ ਲੀਗਲ ਪ੍ਰੋਸੈਸ ਅਪਣਾਓਗੇ, ਕੀ ਕਰੋਗੇ? ਕਿਉਂਕਿ ਬੂਟੇ ਵੀ ਸਾਰੇ ਖਰਾਬ ਹੋ ਗਏ ਜਿਸ ਜਗ੍ਹਾ ਦੇ ਉੱਪਰੋਂ ਝਾੜਿਆ ਗਿਆ ਪਿੱਛੇ।
ਬਾਈ ਜੀ, 20-20 ਸਾਲ ਦੀ ਮਿਹਨਤ ਹੈ, 20-20 ਸਾਲ ਦੀ ਮਿਹਨਤ ਹੈ ਜਿਹੜੀ 1 ਮਿੰਟ ਦੇ ਵਿੱਚ ਖਰਾਬ ਕੀਤੀ ਗਈ ਹੈ।
ਇਹ ਗ੍ਰੀਨ ਬੈਲਟ ਏਰੀਆ ਹੈ।
ਇਹ ਤਾਂ ਮੈਨੂੰ ਤਾਂ ਐਂ ਚਾਹੀਦਾ ਵੀ ਜਿਵੇਂ ਇਹਨਾਂ ਨੇ ਆਹ ਤੋੜਿਆ ਨਾ, ਇਹ ਚੁਕਾਣ ਵੀ ਆਪੇ।
ਇਹਨੂੰ ਸੈੱਟ ਕਰਕੇ ਜਾਣ।
ਇਹ ਵੀ
ਤੁਹਾਡੇ ਇਲਾਕੇ ਦੇ ਕੋਈ ਐਮਸੀ ਬੋਲੇ ਨਹੀਂ ਇਸ ਵਿੱਚ?
ਕੁਛ ਨਹੀਂ ਬੋਲੇ, ਕੋਈ ਬੋਲਣ ਵਾਲਾ ਹੈ ਹੀ ਨਹੀਂ।
ਸਰ, ਐਮਸੀ ਤਾਂ ਨਾਲ ਖੜੀ ਹੋਈ ਹੈ ਜੀ, ਤੁਸੀਂ ਆਪ ਦੇਖ ਸਕਦੇ ਹੋ। ਜੇ ਐਮਸੀ ਨਾ ਖੜੀ ਹੋਵੇ, ਪੁਲਿਸ ਨਾ ਆਵੇ, ਐਮਸੀ ਨਾਲ ਖੜੀ ਹੈ ਤਾਂ ਹੀ ਤਾਂ ਇਹ ਹੋਇਆ। ਐਮਸੀ ਕਹਿਣ ਨੂੰ ਰੋਕ ਸਕਦੀ ਸੀਗੀ ਵੀ ਗ੍ਰੀਨ ਬੈਲਟ ਏਰੀਆ ਹੈਜ ਹੈਗੀ ਹੈ, ਕੋਈ ਓਲਾ ਨਹੀਂ ਹੈ। ਆਰਡਰ ਸੀਗੇ, ਸ਼ੈੱਡ ਦੇ ਆਰਡਰ ਸੀਗੇ, ਅਸੀਂ ਮੰਨਦੇ ਹਾਂ, ਚਲੋ ਤੋੜ ਗਏ, ਉਹ ਆਰਡਰ ਦਿੱਤੇ ਹੋਏ ਸੀਗੇ। ਮੈਂ ਸਾਰੇ ਕਿਧਰੇ ਇਹ ਸੀਗਾ ਕਿ ਹਾਈ ਕੋਰਟ ਵੱਲੋਂ ਕਿ ਸ਼ੈੱਡ ਆਪਣੇ ਆਪਣੇ ਹਟਾ ਲਵੋ। ਹੁਣ ਸਾਡਾ ਵੀ ਉੱਧਰ ਘਰ ਹੈ, ਇਹ ਵੀ ਸਾਡਾ ਘਰ ਹੈ, ਸਾਡੇ ਦੋ ਘਰ ਨੇ ਉਧਰਲੇ ਬੰਨੇ। ਪੂਰੇ ਜਿੰਨੀ ਵੀ ਗਲੀ ਹੈ, ਉਹ ਸਾਰਿਆਂ ਨੇ ਆਪਣੇ ਸ਼ੈੱਡ ਆਲਰੇਡੀ ਹਟਾ ਲਏ ਸੀਗੇ। ਚਲੋ ਆਰਡਰ 'ਚ ਅਸੀਂ ਮੰਨ ਲਏ। ਹੁਣ ਇਹਦਾ ਥੋੜ੍ਹਾ ਨਾ ਆਰਡਰ ਸੀਗਾ ਸਰ ਕਿ ਤੁਸੀਂ ਹੈਜ ਹੀ ਹਟਾ ਦਿਓ।
ਸਾਨੂੰ ਤਾਂ ਐ ਹੈ ਕਿ ਵੀ ਹੁਣ ਜਿਹੜੀ ਹਟਾ ਕੇ ਗਏ ਆ, ਐਮਸੀ ਆਵੇ, ਆਪੇ ਸੈੱਟ ਕਰਾ ਕੇ ਜਾਵੇ। ਇਹਨਾਂ ਨੇ ਤੋੜੀ ਹੈ, ਐਮਸੀ ਇਹਨਾਂ ਨੂੰ ਆਰਡਰ ਦੇਣ ਵੀ ਜਿਨ੍ਹਾਂ ਦੀ ਤੋੜੀ ਆ ਉਹਨਾਂ ਨੂੰ ਸੈੱਟ ਕਰਾਓ।
ਬਿਲਕੁਲ, ਤਾਂ ਅੱਗੇ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਅਜੇ ਵੀ ਜੀਸੀਬੀ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਜਿਹੜੇ ਜਿਹੜੇ ਘਰਾਂ ਦੇ ਬਾਹਰ ਜਿਹੜਾ ਇਹ ਪੂਰੀ ਪ੍ਰਕਿਰਿਆ ਹੈ ਉਸ ਨੂੰ ਆਰੰਭਿਆ ਗਿਆ। ਵੱਖਰੇ ਜਿਹੜੇ ਸ਼ੈੱਡ ਨੇ ਉਹ ਬਣਾਏ ਗਏ ਸੀ, ਉਹਨਾਂ ਨੂੰ ਤੋੜ ਦਿੱਤਾ ਗਿਆ। ਸੋ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ ਵਿੱਚ ਜ਼ਰੂਰ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਔਰ ਕਿਤੇ ਨਾ ਕਿਤੇ ਇਸ ਪੂਰੀ ਪ੍ਰਕਿਰਿਆ ਤੋਂ ਲੋਕ ਜਿਹੜੇ ਨੇ ਉਹ ਨਾਖੁਸ਼ ਨਜ਼ਰ ਆਉਂਦੇ ਨੇ। ਔਰ ਘਰਾਂ ਦਾ ਜਿਹੜਾ ਇਹ ਘਟਨਾਕ੍ਰਮ, ਲੋਕਾਂ ਦੇ ਘਰਾਂ ਦੇ ਬਾਹਰ ਜਿਹੜੇ ਹਾਲਾਤ ਬਣੇ ਨੇ, ਸੋ ਉਹ ਕਿਤੇ ਨਾ ਕਿਤੇ ਜ਼ਰੂਰ ਇਸ ਰੋਹ ਦੇ ਵਿੱਚ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਔਰ ਜੀਸੀਬੀਜ਼ ਜਿਹੜੀਆਂ ਨੇ ਉਹਨਾਂ ਨੂੰ ਇੱਥੇ ਲਿਆਣ ਕੇ ਜਿਹੜਾ ਇੱਥੋਂ ਵਧੇ ਹੋਏ ਗੇਟ ਨੇ ਉਹਨਾਂ ਨੂੰ ਤੋੜਨ ਦੀ ਪ੍ਰਕਿਰਿਆ ਜਿਹੜੀ ਉਹ ਜ਼ਰੂਰ ਇੱਥੋਂ ਸ਼ੁਰੂ ਕੀਤੀ ਗਈ ਸੀ। ਕਿ ਔਰ ਗੱਲਬਾਤ ਕਰਾਂਗੇ। ਮੈਮ, ਤੁਸੀਂ ਐਮਸੀ ਹੋ ਜੀ, ਔਰ ਐਡਵਾਂਸ ਇਨਫੋਰਮੇਸ਼ਨ ਦਿੱਤੀ ਸੀ ਕਿ ਜਿਵੇਂ ਲੋਕ ਦੱਸ ਰਹੇ ਨੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ, ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਔਰ ਸਿੱਧਾ ਆ ਕੇ ਡਿਮੋਲਿਸ਼ ਕਰ?
ਇਨਫੋਰਮੇਸ਼ਨ ਤਾਂ ਸਰ ਦਿੱਤੀ, ਪਰ ਕਈ ਵਾਰ WhatsApp ਬੰਦਾ ਚੈੱਕ ਵੀ ਨਹੀਂ ਕਰ ਪਾਉਂਦਾ ਹੈਗਾ। ਅਸੀਂ WhatsApp ਦੇ ਵਿੱਚ ਭੇਜਿਆ ਸੀਗਾ, ਹੋ ਸਕਦਾ ਅਗਲਿਆਂ ਨੇ ਚੈੱਕ ਨਾ ਕੀਤਾ ਕਿ ਬੰਦੇ ਬਿਜ਼ੀ ਵੀ ਹੁੰਦੇ। ਅੱਜ ਕੱਲ੍ਹ ਵਿਆਹ ਸ਼ਾਦੀਆਂ ਬਹੁਤ ਚੱਲ ਰਹੀ ਹੈ, ਲੋਕ ਕਹਿ ਰਹੇ ਅਸੀਂ ਵਿਆਹ ਤੇ ਗਏ ਸੀ, ਦੇਖੇ ਨਹੀਂ ਮੈਡਮ ਅੱਜ। ਲੇਕਿਨ ਉਸ ਦੇ ਦੌਰਾਨ ਦੇਖੋ ਨੋਟਿਸ ਤਾਂ ਹੋਣਾ ਚਾਹੀਦਾ ਨਾ ਰਿਟਨ ਦੇ ਵਿੱਚ, ਹਨਾ? ਰਿਟਨ 'ਚ ਨੋਟਿਸ ਹੋਵੇ, ਬੰਦਾ ਉਹਦੇ ਵਿੱਚ ਬੰਦਾ ਗੌਰ ਨਾਲ ਪੜ੍ਹਦਾ, ਡਰਦਾ ਵਾ ਕੋਈ, ਉਹਨੂੰ ਲੱਗਦਾ ਮੇਰੇ ਤੇ ਐਕਸ਼ਨ ਹੋਣ ਵਾਲਾ ਵਾ। WhatsApp ਤੇ ਇੱਕ ਛੋਟੀ ਜਿਹੀ ਗੱਲ ਹੈ। ਦੇਖੋ, ਕੋਈ ਕੈਂਪਿੰਗ ਨਹੀਂ ਕੀਤੀ ਇਹਨਾਂ ਨੇ, ਕਾਰਪੋਰੇਸ਼ਨ ਵਾਲਿਆਂ ਨੇ ਜਾਂ ਗਮਾਡਾ ਵਾਲਿਆਂ ਨੇ ਕਿਸੇ ਤਰੀਕੇ ਦੀ ਕੋਈ ਕਰਦੇ ਨਾ ਜੀ ਕੈਂਪਿੰਗ ਕਰੋ, ਕੋਈ ਤੁਸੀਂ ਕੀ ਕੈਂਪ ਲਗਾਓ, ਕੋਈ ਜਾਗਰੂਕ ਕਰੋ ਲੋਕਾਂ ਨੂੰ ਵੀ ਦੱਸੋ ਉਹਨਾਂ ਨੂੰ ਵੀ ਅਸੀਂ ਆ ਰਹੇ ਹਾਂ ਜੀ, ਇਸ ਹਫਤੇ ਅਸੀਂ ਸ਼ੁਰੂ ਕਰਾਂਗੇ ਡਰਾਈਵ ਨੂੰ, ਤੁਸੀਂ ਭਾਈ ਆਪੇ ਕਟਾ ਲਓ। ਇਹਨਾਂ ਨੂੰ ਤਾਂ ਨਹੀਂ ਮਿਹਨਤ ਕਰਨੀ ਵੀ ਨਾ ਪੈਂਦੀ। ਮੈਂ ਕਹਿੰਦੀ ਆ ਲੋਕਾਂ ਨੂੰ ਜਾਗਰੂਕ ਹੀ ਨਹੀਂ ਕੀਤਾ ਇਹਨਾਂ ਲੋਕਾਂ ਨੇ। ਇਹ ਡਿਊਟੀ ਬਣਦੀ ਸੀ ਜੀ ਗਮਾਡਾ ਦੀ, ਕਾਰਪੋਰੇਸ਼ਨ ਦੀ, ਦੋਨਾਂ ਦੀ ਬਣਦੀ ਸੀਗੀ।
ਮਤਲਬ ਹੁਣ ਤੁਸੀਂ ਹੱਕ 'ਚ ਖੜੇ ਹੋ ਜਾਂ ਖਿਲਾਫ ਖੜੇ ਹੋ? ਮਤਲਬ ਇਲਾਕੇ ਵਾਸ, ਇੱਕ ਮਿੰਟ ਭਾਜੀ, ਇਲਾਕੇ ਵਾਸੀਆਂ ਦੇ ਨਾਲ ਖੜੇ ਹੋ ਜਾਂ ਫਿਰ ਪ੍ਰਸ਼ਾਸਨ ਦੇ ਨਾਲ ਖੜੇ ਹੋ?
ਦੇਖੋ, ਇਲਾਕੇ ਵਾਸੀ ਆਪਣੇ ਆਪਾਂ ਨੂੰ ਇਲਾਕੇ ਵਾਸੀ ਤਾਂ ਮੰਨਦੇ ਹੀ, ਸਾਡਾ ਪਰਿਵਾਰ ਹੈ ਇਹ। ਜਦੋਂ ਪਰਿਵਾਰ ਤੇ ਕੋਈ ਦੁੱਖ ਆਉਂਦਾ ਤਾਂ ਦੇਖੋ ਸਾਨੂੰ ਖੜੇ ਹੁੰਦੇ ਆ ਤੇ ਖੜੇ ਹੁੰਦੇ ਰਵਾਂਗੇ ਹਮੇਸ਼ਾ ਵੀ। ਅੱਗੇ ਖੜੇ ਪੁੱਛ ਸਕਦੇ ਕੋਈ ਜਿਸ ਨੂੰ ਘਰੇ ਕੋਈ ਜਰਾ ਜਿਹੀ ਪ੍ਰੋਬਲਮ ਆ ਰਹੀ ਸੀ, ਉਹਦੇ ਲਈ ਦਿਨ ਰਾਤ ਲਈ ਖੜੇ ਆ, ਅੱਜ ਵੀ ਖੜੇ ਆ ਉਹਨਾਂ ਲਈ। ਲੇਕਿਨ ਜਿਹੜਾ ਚਲੋ ਹਾਈ ਕਮਾਂਡ ਜਿਹੜਾ ਆਪਣੇ ਹਾਈ ਆਪਣੇ ਜੋ ਆਪਣੇ ਆਰਡਰ ਆਏ ਹੋਏ ਆ, ਆਪਣੇ ਜਿਹੜੇ ਹਾਈ ਕਮਾਂਡ ਦੇ ਆਏ ਹੋਏ ਆ, ਆਪਣੇ ਆਰਡਰ ਜਿਹੜੇ ਹਾਈ ਕੋਰਟ ਦੇ ਆਰਡਰ ਆਏ ਹੋਏ ਆ, ਇਹਨਾਂ ਦਾ ਆਪਾਂ ਮਾਨਯੋਗ ਸਤਿਕਾਰ ਕਰਦੇ ਆ, ਆਪਾਂ ਇਹਨਾਂ ਦੇ ਖਿਲਾਫ ਨਹੀਂ ਹੈਗੇ। ਇਹਨਾਂ ਨੂੰ ਕੀ ਚਾਹੀਦਾ ਸੀ, ਹਰੇਕ ਫੇਜ਼ ਦੇ ਵਿੱਚ ਆ ਕੇ ਇਹਨਾਂ ਨੂੰ ਜਾਗਰੂਕ ਕਰਦੇ, ਇਹਨਾਂ ਨੂੰ ਸਮਝਾ ਵੀ ਤੁਸੀਂ ਉਹ ਸਾਡੀ ਗੱਲ ਕਿ ਚਲੋ ਮੈਡਮ ਕੋਈ ਸਾਥ ਦੇਗੀ, ਮੈਡਮ ਤਾਂ ਸਾਥ ਕਿੱਦਾਂ ਦੇ ਸਕਦੀ ਹੈ? ਜਦੋਂ ਤੁਸੀਂ ਇੱਕ ਕਹਿ ਰਹੇ ਹੋ, 100-100 ਬੰਦਾ ਇਕੱਠਾ ਕਰ ਰਹੇ ਹੋ ਹਰ ਮਹੱਲੇ ਦੇ ਵਿੱਚ ਜਾ ਕੇ, ਸਾਰਾ ਮਹੱਲਾ ਬਾਹਰ ਜਾ ਕੇ ਗੱਲ ਕਰਦਾ, ਉੱਥੇ ਜਾ ਕੇ ਦੱਸਦਾ ਇਹਨਾਂ ਨੂੰ, ਤੇ ਬੰਦੇ ਨੂੰ ਹੋਣਾ ਸੀ ਭਾਈ ਅਸੀਂ ਆਪੇ ਕਟਾ ਲੈਂਦੇ ਆ, ਇਹ ਹੋ ਕੇ ਹੀ ਰਹਿਣਾ ਕੰਮ ਇਹਦਾ। ਇਹਨੂੰ ਜਾਗਰੂਕ ਨਹੀਂ ਕੀਤਾ ਗਿਆ ਜੀ। ਇਹ ਕਦੇ 15 ਦਿਨ ਡਰਾਈਵ ਬੰਦ ਕਰ ਦਿੰਦੇ ਆ, ਫਿਰ 20 ਦਿਨ ਬਾਅਦ ਫਿਰ ਸ਼ੁਰੂ ਕਰ ਦਿੰਦੇ ਆ। ਬੰਦੇ ਕਹਿੰਦੇ।
ਸਟੇ ਲੱਗ ਗਈ। ਉਹ ਬੜੇ ਭੋਲੇ ਨਾ ਕੋਈ ਨਹੀਂ ਕਿ ਅਖਬਾਰਾਂ ਪੜ੍ਹਦੇ ਆ ਜਾਂ ਉਹਦੇ ਚ ਨਿਊਜ਼ ਵਿੱਚ ਇੰਨਾ ਕੁਝ ਹੁੰਦਾ ਕਿ ਬਹੁਤ ਬਿਜ਼ੀ ਲੇਡੀਜ਼ ਆ ਯਾਰ, ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਹੁੰਦੇ, ਨਹੀਂ ਕੋਈ ਪਤਾ ਚੱਲਦਾ ਕਿਸੇ ਨੂੰ। ਹਰ ਬੰਦਾ ਕੋਈ ਇੰਨਾ ਉਹ ਨਹੀਂ ਹੈਗਾ, ਐਜੂਕੇਟਿਡ ਨਹੀਂ ਹੈਗਾ ਉਸ ਦੇ ਅਕੋਰਡਿੰਗ, ਹੈ ਨਾ।
ਅਸੀਂ ਆਪਣੇ ਵੱਲੋਂ ਆਪਣੇ ਵਾਰਡ ਵਾਸੀਆਂ ਨੂੰ ਪੂਰਾ ਸੁਚੇਤ ਕਰ ਰਹੇ ਹਾਂ, WhatsApp ਦੇ ਮਾਧਿਅਮ ਨਾਲ ਵੀ ਕਰ ਰਹੇ ਹਾਂ, ਪਲੱਸ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਕਰ ਰਹੇ ਹਾਂ। ਬਟ ਸਾਡੇ ਲਾਸਟ ਜਿਹੜੀ ਪਹਿਲਾਂ ਇੱਕ ਦਸੰਬਰ ਦੇ ਮਹੀਨੇ 'ਚ ਕੰਪੇਨ ਚੱਲੀ ਸੀਗੀ, ਜਿਹੜੀ ਡਰਾਈਵ ਚੱਲੀ ਸੀਗੀ, ਉਹਦੇ 'ਚ ਇਹਨਾਂ ਨੇ 7 ਫੇਸ ਛੱਡਤਾ ਸੀਗਾ, ਵਿੱਚ ਵਿਚਾਲੇ ਛੱਡਤਾ ਸੀਗਾ। ਲੋਕਾਂ ਨੂੰ ਇਹ ਲੱਗਿਆ ਕਿ ਸ਼ਾਇਦ ਹੁਣ ਇਹ ਡਰਾਈਵ ਬੰਦ ਹੋ ਚੁੱਕੀ ਹੈ। ਲੋਕੀ ਇਸ ਕਰਕੇ ਜਾਗਰੂਕ ਥੋੜ੍ਹਾ। ਸਾਡੀ ਕਾਰਪੋਰੇਸ਼ਨ ਦੀ ਮੀਟਿੰਗ ਹੋਈ ਸੀ, ਮੇਅਰ ਸਾਹਿਬ ਨਾਲ ਹੋਈ ਸੀਗੀ, ਕਮਿਸ਼ਨਰ ਸਾਹਿਬ ਨਾਲ ਹੋਈ ਸੀਗੀ, ਉੱਥੇ ਇਹੀ ਰਿਕੁਐਸਟ ਕੀਤੀ ਕਿ ਸਾਡੇ ਏਰੀਆ ਵਿੱਚ ਕੈਂਪ ਲਵਾਏ ਜਾਣ। ਕੈਂਪ ਲਵਾ ਕੇ ਲੋਕਾਂ ਨੂੰ ਜਾਗਰੂਕ ਕੀਤਾ, ਪੂਰੇ Mohali ਸ਼ਹਿਰ 'ਚ ਜਾਗਰੂਕ ਕੀਤਾ। ਉਹ ਪਿਕ ਐਂਡ ਚੂਜ਼ the policy ਨਾ ਕੀਤੀ ਜਾਵੇ, ਕਿਉਂਕਿ ਇੱਥੇ ਪਿਕ ਐਂਡ ਚੂਜ਼ the policy ਹੁੰਦੀ। ਅੱਜ ਚੱਲ ਰਹੇ ਹਾਂ, ਜਿੱਥੇ ਕੋਈ ਜ਼ਿਆਦਾ ਦਬਕਾ ਪੈ ਗਿਆ ਉੱਥੇ ਛੱਡ ਕੇ ਚੱਲ ਜਾਣਗੇ, ਜਿੱਥੇ ਕੋਈ ਜ਼ਿਆਦਾ ਕਿਤੇ ਪ੍ਰੈਸ਼ਰ ਬਿਲਡ ਪੈ ਗਿਆ ਉੱਥੇ ਛੱਡ ਕੇ ਚੱਲ ਜਾਣਗੇ। ਦੂਜੀ ਗੱਲ, ਇਹਨਾਂ ਨੂੰ ਇਹ ਕਬਜ਼ੇ ਨਜ਼ਰ ਆ ਰਹੇ ਨੇ, ਇਹਨਾਂ ਨੂੰ ਬਾਈ ਆਪਣਾ ਅੰਬਾਂ ਵਾਲੇ ਚੌਂਕ ਦੇ ਉੱਪਰ ਤੁਸੀਂ ਦੇਖੋ ਭਿਖਾਰੀ ਨੇ ਕਿਵੇਂ ਕਬਜ਼ੇ ਕੀਤੇ ਹੋਏ, ਉਹ ਇਹਨਾਂ ਨੂੰ ਨਜ਼ਰ ਨਹੀਂ ਆ ਰਹੇ ਕਿਆ? ਉਹਨਾਂ ਨੂੰ ਉਹਨਾਂ ਨੇ ਮਾਨਤਾ ਦਿੱਤੀ ਹੈ ਸਰਕਾਰ ਨੇ? ਅਸੀਂ ਬਾਰ-ਬਾਰ ਸਾਡੇ ਫੁੱਲ ਹਾਊਸ ਗਰੁੱਪ ਹੈਗਾ ਨਗਰ ਨਿਗਮ ਦਾ, ਉਹਦੇ 'ਚ ਬਾਰ-ਬਾਰ ਮੈਸੇਜ ਪਾਉਂਦੇ ਹਾਂ। ਅਸੀਂ ਪ੍ਰੋਪਰ ਰਿਕੁਐਸਟ ਕਰਦੇ ਹਾਂ ਕਿ ਸਾਡੇ ਉੱਥੇ ਬੈਗਰ ਹਾਊਸ ਦੀ ਮੀਟਿੰਗ 'ਚ ਬੋਲਦੇ ਹਾਂ ਕਿ ਸਾਡੇ ਬੈਗਰਸ ਨੇ ਇੰਨਾ ਜ਼ਿਆਦਾ ਦੁਖੀ ਕੀਤਾ ਹੋਇਆ, ਉੱਥੇ ਬੈਗਰਸ ਬੈਠੇ ਹੋਏ ਆ, ਪਰ ਨਹੀਂ ਕੋਈ ਕਾਰਵਾਈ ਨਹੀਂ।
ਹਾਊਸ ਮੀਟਿੰਗ ਜਾ ਕੇ ਬੋਲਦੇ ਆ, ਚੋਰੀਆਂ ਕਰਦੇ ਆ।
ਸਾਡੇ ਸ਼ਹਿਰ ਵਿੱਚ ਚੋਰੀਆਂ ਵੱਧ ਰਹੀਆਂ, ਡੇ ਬਾਈ ਡੇ ਕ੍ਰਾਈਮ ਵੱਧ ਰਿਹਾ, ਉਹਦੇ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਹੈ। ਬਸ ਇੱਕ ਮਾਨਯੋਗ ਹਾਈ ਕੋਰਟ ਦੇ ਆਰਡਰ ਜਿਹੜੇ ਆਏ ਆ ਉਹਦੇ ਪਾਲਣਾ ਦੇ ਆਪਾਂ ਚਾਹੁੰਦੇ ਪਾਲਣਾ ਹੋਣੀ ਵੀ ਚਾਹੀਦੀ ਹੈ। ਮਾਨਯੋਗ ਹਾਈ ਕੋਰਟ ਦਾ ਆਰਡਰ ਹੈਗਾ, ਅਸੀਂ ਖੁਦ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਬਟ ਥੋੜਾ ਮੋਟਾ ਇੰਟੀਮੇਟ ਦਾ ਕਰੋ ਨਾ, ਅਗਲੇ ਨੂੰ ਪਤਾ ਲੱਗੇ। ਹੁਣ ਇਹਨਾਂ ਨੂੰ ਪਤਾ ਨਹੀਂ ਤੋੜਨਾ ਕਿੰਨਾ ਕਿੰਨਾ ਨਹੀਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਬਾੜ ਤੱਕ ਤੋੜਤੀ, ਜਿਹਦੇ 'ਚ ਬਿਲਕੁਲ 2.5 ਫੁੱਟ ਦੀ ਬਾੜ ਹੈ। ਤੁਸੀਂ 2.5 ਫੁੱਟ ਦੀ ਬਾੜ ਕਿਉਂ ਤੋੜ ਰਹੇ ਹੋ? ਜੇ ਗ੍ਰੀਨ ਇੱਕ ਪਾਸੇ ਸਰਕਾਰ ਕਹਿੰਦੀ ਗ੍ਰੀਨਰੀ ਲਾਓ ਜੀ, ਗ੍ਰੀਨ ਕਰੋ ਏਰੀਆ, ਦੂਜੇ ਪਾਸੇ ਆਪਾਂ ਉਹਨੂੰ ਤੋੜ ਕੇ ਨਾਸ ਕਰਕੇ ਜਾ ਰਹੇ ਹਾਂ। ਸਰਕਾਰ ਨੂੰ ਇਹ ਚਾਹੀਦਾ ਜੇ ਆਪਾਂ ਕੋਈ ਚੀਜ਼ ਤੋੜ ਰਹੇ ਹਾਂ, ਨਾਸ ਕਰ ਰਹੇ ਹਾਂ, ਉਹਦਾ ਫੰਡ ਆਪਣੇ ਹੈ। ਆਪਾਂ ਨੂੰ ਜਦੋਂ ਹੁਣ ਕੱਲ੍ਹ ਨੂੰ ਜਿਹਦੇ ਤੇ ਇਹਦਾ ਨੁਕਸਾਨ ਕਰਕੇ ਗਏ ਆ, ਉਹਨਾਂ ਨੇ ਕੌਂਸਲਰ ਨੂੰ ਕਹਿਣਾ ਕਿ ਸਾਡੇ ਇੱਥੇ ਕਰਬ ਚੈਨਲ ਲਾ ਕੇ ਦਿਓ ਜੀ, ਆਹ ਜਿਹੜਾ ਪੱਟ ਗਏ ਇਹਨੂੰ ਠੀਕ ਕਰਾਓ। ਕੀ ਸਰਕਾਰ ਉਹ ਫੰਡ ਅਲੱਗ ਰਿਲੀਜ਼ ਕਰੇਗੀ? ਉਹਦੇ 'ਚ ਸਰਕਾਰ ਨਹੀਂ ਦਿਖਦੀ ਵੀ, ਸਰਕਾਰ ਦਾ ਸਿਰਫ ਆਪਣੀ ਪੀਲਾ ਪੰਜਾ ਚਲਾਇਆ, ਨਿਕਲ ਗਏ, ਲੋਕਾਂ ਲਈ ਵਿਪਤਾ ਛੱਡ ਕੇ ਚਲੇ ਗਏ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਨਾਲ ਨਾਲ ਕਿਉਂਕਿ ਇਸ ਪਾਸੇ ਵੀ ਜਿਹੜੇ ਲੋਕ ਨੇ ਹਾਲਾਂਕਿ ਪਰੇਸ਼ਾਨ ਤਾਂ ਜ਼ਰੂਰ ਨੇ, ਪਰ ਜੋ ਸਥਿਤੀ ਹੈ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਬਾਬਤ ਵੀ ਜਿਹੜੀ ਹੈ ਲੋਕਾਂ ਨੂੰ ਇੰਟੀਮੇਸ਼ਨ ਤਾਂ ਨਹੀਂ ਦਿੱਤੀ ਗਈ। ਤਾਂ ਹੁਣ ਜਿਹੜੇ ਬਜ਼ੁਰਗ ਲੋਕ ਨੇ ਉਹ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਘਰਾਂ ਦੇ ਬਾਹਰੋਂ ਗੇਟ ਜਿਹੜੇ ਨੇ, ਦਰਵਾਜ਼ੇ ਜਿਹੜੇ ਨੇ ਉਹ ਦੇਖੋ ਪਟਾ ਰਹੇ ਨੇ। ਤਾਂ ਇਸ ਜਗ੍ਹਾ ਦੇ ਉੱਪਰ ਵੀ ਗੱਲਬਾਤ ਜਿਹੜੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਕੋਈ ਭਾਜੀ ਪਹਿਲਾਂ ਇੰਟੀਮੇਸ਼ਨ ਦਿੱਤੀ ਸੀ ਕੋਈ ਜਾਂ ਸਿੱਧਾ ਆ ਕੇ ਤੋੜਤਾ?
ਨਹੀਂ, ਇਹਨਾਂ ਨੇ ਆ ਕੇ ਸਿੱਧਾ ਹੀ ਤੋੜਤਾ ਜੀ ਇਹਨਾਂ ਨੇ। ਇਹ ਸਾਨੂੰ ਮਹੀਨਾ ਕੁ ਪਹਿਲਾਂ ਪਤਾ ਲੱਗਿਆ ਸੀ, ਉਦੋਂ ਤੋੜ ਰਹੇ ਸੀਗੇ। ਫਿਰ ਸੁਣਨ ਚ ਆਇਆ ਵੀ ਸਟੇ ਹੋ ਗਈ, ਇਹ ਹੋ ਗਿਆ। ਫਿਰ ਅਸੀਂ ਬੁਲਾ ਲਏ ਬੰਦੇ, ਫਿਰ ਅਸੀਂ ਮਨਾ ਕਰਤਾ ਵੀ ਸਟੇ ਹੋ ਗਈ, ਵੀ ਪਤਾ ਲੱਗ ਜਾਏਗਾ। ਉਹ ਅੱਜ ਪਤਾ ਲੱਗਿਆ ਵੀ ਅੱਜ ਅਖਬਾਰ 'ਚ ਕੱਢੇ, ਆ ਕੇ ਤੋੜ ਵੀ ਦਿੱਤੇ। ਕੋਈ ਐਟਲੀਸਟ ਕਮ ਸੇ ਕਮ 24 ਘੰਟੇ ਦਾ ਕੋਈ ਨੋਟੀਫਿਕੇਸ਼ਨ ਕੱਢਦੇ ਜਾਂ ਕੁਝ ਦਿੰਦੇ, ਨੋਟਿਸ ਦਿੰਦੇ, ਕੁਝ ਨਹੀਂ ਦਿੱਤਾ ਇਹਨਾਂ ਨੇ, ਆ ਕੇ ਤੋੜਤੇ ਇਹਨਾਂ ਨੇ ਆ ਕੇ।
ਮਤਲਬ ਫਿਰ ਇਹ ਜਿਵੇਂ ਘਰਾਂ ਦੇ ਬਾਹਰ ਤੁਸੀਂ ਲਾਏ ਹੋਏ ਇਹ ਆਪਣੇ
ਆਹ ਦੇਖ ਲਓ ਹੁਣ ਆਹ ਦਰਵਾਜ਼ੇ ਤਾਂ ਚਲੋ ਠੀਕ ਆ, ਕੰਧਾਂ ਦਾ ਨੁਕਸਾਨ ਹੋ ਗਿਆ ਜਿਹੜਾ ਸਾਡਾ ਸੀਗਾ।
ਚਾਬੀ ਨਹੀਂ ਹੈਗੀ।
ਬਿਲਕੁਲ ਬਿਲਕੁਲ। ਤਾਂ ਦੇਖੋ ਬਜ਼ੁਰਗ ਜਿਹੜੇ ਨੇ ਉਹ ਵਿਚਾਰੇ ਵੀ ਇਸ ਬਾਬਤ ਜਿਹੜਾ ਹੈ ਇਸ ਹਾਲਾਤ ਨੂੰ ਜ਼ਹਿਨ ਕਰਨ ਦੇ ਲਈ ਕਹਿ ਲਈਏ ਵੀ ਇੱਕ ਤਰੀਕੇ ਦੇ ਨਾਲ ਮਜਬੂਰ ਹੋਏ ਨੇ, ਕਿਉਂਕਿ ਅਚਾਨਕ ਆ ਕੇ ਜਿਹੜਾ ਤੋੜ ਦਿੱਤਾ ਗਿਆ ਹੈ। ਘਰਾਂ ਦੇ ਜਿਹੜੇ ਗੇਟ ਨੇ, ਦੇਖੋ ਗੇਟ ਤੋੜ ਦਿੱਤੇ ਗਏ, ਪੂਰਾ ਇੱਕ ਪਾਸੇ ਗ੍ਰੀਨਰੀ ਜਿਹੜੀ ਆ ਉਸ ਨੂੰ ਵੀ ਨੁਕਸਾਨ ਹੋ ਰਿਹਾ। ਤਾਂ ਸਰ ਸਾਹਿਬ, ਪਹਿਲਾਂ ਕੋਈ ਨੋਟੀਫਿਕੇਸ਼ਨ ਦਿੱਤਾ ਸੀ, ਕੋਈ ਜਾਣਕਾਰੀ ਦਿੱਤੀ ਵੀ ਅਸੀਂ?
ਨਹੀਂ, ਕੋਈ ਨੋਟਿਸ ਨਹੀਂ ਆਇਆ। ਅੱਜ ਸਵੇਰੇ ਕਹਿੰਦੇ ਅਖਬਾਰ 'ਚ ਆਇਆ, ਸਾਡੇ ਕੋਲ ਅਖਬਾਰ ਆਉਂਦਾ ਨਹੀਂ ਅਸੀਂ। ਕਹਿੰਦੇ ਅੱਜ ਸਵੇਰੇ ਅਖਬਾਰ 'ਚ ਆਇਆ ਵੀ ਅੱਜ 7 ਵਜੇ ਦੇ ਸਾਰੇ ਗੇਟ ਤੋੜਨੇ ਆ। ਸਾਨੂੰ ਪਤਾ ਹੀ ਨਹੀਂ ਲੱਗਿਆ ਹੈਗਾ, ਜੇ ਪਤਾ ਲੱਗਿਆ ਹੁੰਦਾ ਅਸੀਂ ਗੇਟ ਚੱਕ ਦਿੰਦੇ ਸਾਰੇ।
ਕਾਰਵਾਈ ਨੂੰ ਕਿਵੇਂ ਮੰਨਦੇ ਹੋ, ਸਹੀ ਮੰਨਦੇ ਹੋ, ਗਲਤ ਮੰਨਦੇ ਹੋ?
ਇਹ ਤਾਂ ਗਲਤੀ ਆ ਵੈਸੇ, ਇਹਨਾਂ ਨੂੰ ਨੋਟਿਸ ਦੇਣਾ ਚਾਹੀਏ ਪਹਿਲਾਂ। ਪਹਿਲਾਂ ਨੋਟਿਸ ਦੇਣਾ ਚਾਹੀਦਾ, ਉਹਨਾਂ ਨੂੰ ਕਹਿਣਾ ਚਾਹੀਦਾ ਵੀ ਇਹ ਪਹਿਲਾਂ ਇਹਨਾਂ ਨੂੰ ਚੱਕ ਲਓ, ਨਹੀਂ ਅਸੀਂ ਚੱਕ ਦੇਣੇ ਸਾਰੇ। ਇਹ ਗੱਲ ਹੁੰਦੀ ਹੈ ਸਾਰੇ।
ਚੱਕ ਵੀ ਲੈਂਦੇ ਰਾਜੇ, ਸਿਆਣਿਆਂ ਨੂੰ ਬਹੁਤ ਔਖਾ ਹੈ ਇਹ ਕੰਮ ਕਰਨਾ। ਹੁਣ ਨੁਕਸਾਨ ਦੇਖ ਲਓ ਕਿੰਨਾ ਹੋ ਗਿਆ। ਮੈਂ ਦੁਕਾਨ ਤੋਂ ਬੁਲਾਏ ਨੇ, ਮੈਂ ਕਿਹਾ ਵੀ ਹੌਲੀ ਆਰਾਮ ਨਾਲ ਆਇਓ, ਐਵੇਂ ਬੰਦਾ ਟੈਨਸ਼ਨ ਦੇ ਵਿੱਚ ਕਾਸੇ 'ਚ ਗੱਡੀ ਵੱਜੇ, ਮੁਸ਼ਕਲ ਹੋ ਜਾਂਦੀ ਹੈ। ਫਿਰ ਦੱਸਿਆ ਨਹੀਂ ਨਾ ਹੈਗਾ, ਚਲੋ ਪੱਟਣਾ ਤਾਂ ਹੈਗਾ ਹੀ ਤੇ ਅਸੀਂ ਆਰਾਮ ਨਾਲ ਖੋਲ ਲੈਂਦੇ।
ਬਿਲਕੁਲ ਬਿਲਕੁਲ।
ਹਾਂ, ਇਹ
ਇਸ ਬਾਬਤ ਅਜੇ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਇਹ ਡਰਾਈਵ ਚਲਾ ਤਾਂ ਰਿਹਾ, ਪਰ ਆਮ ਲੋਕ ਜਿਹੜੇ ਨੇ ਉਹ ਜ਼ਰੂਰ ਇਸ ਬਾਬਤ ਪ੍ਰਭਾਵਿਤ ਹੁੰਦੇ ਨਜ਼ਰ ਆਉਂਦੇ ਨੇ, ਪਰੇਸ਼ਾਨ ਹੁੰਦੇ ਨਜ਼ਰ ਆਉਂਦੇ ਨੇ, ਕਿਉਂਕਿ ਜੋ ਅਸਲ ਵਜ੍ਹਾ ਹੈ ਉਸ ਨੂੰ ਅਜੇ ਤੱਕ ਨਹੀਂ ਡਿਟੈਕਟ ਕੀਤਾ ਗਿਆ। ਜਿਵੇਂ ਲੋਕਾਂ ਦਾ ਕਹਿਣਾ ਹੈ ਕਿ ਬਾਹਰ ਜਿਹੜੇ ਲੋਕ ਕਬਜ਼ਾ ਕਰੀ ਬੈਠੇ ਨੇ ਉਹਨਾਂ ਦੇ ਨਹੀਂ ਹੈ, ਪਰ ਇਹ ਸਾਡੇ ਘਰਾਂ ਦੇ ਉੱਪਰ ਜਿਹੜੀ ਹੈ ਕਾਰਵਾਈ ਇਹ ਗਲਤ ਦੱਸੀ ਜਾ ਰਹੀ ਹੈ। ਕੈਮਰਾ ਪਰਸਨ ਰਣਜੀਤ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.